आ जा, लेकिन मैं आती नहीं। मेरा नाम है सेतु।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਜੀ ਗਵਾਲੀਅਰ ਕਿਲੇ ਤੇ। ਆਪ ਦਰਸ਼ਨ ਕਰੋ ਜੀ। ਗੁਰਦੁਆਰਾ ਗਵਾਲੀਅਰ ਕਿਲਾ, ਬੰਦੀ ਛੋੜ ਗੁਰਦੁਆਰਾ, ਛੇਵੇਂ ਪਾਤਸ਼ਾਹ ਜੀ, ਦਾਤਾ ਬੰਦੀ ਦਾਤਾ ਬੰਦੀ ਛੋੜ ਗੁਰਦੁਆਰਾ। ਆਪ ਦਰਸ਼ਨ ਕਰੋ ਜੀ। ਦਾਤਾ ਬੰਦੀ ਛੋੜ ਗੁਰਦੁਆਰਾ ਗਵਾਲੀਅਰ ਕਿਲਾ, ਕਿਲੇ ਦੇ ਉੱਪਰ ਹੈ। ਇਹ ਗੁਰਦੁਆਰਾ ਕਿਲੇ ਦੇ ਉੱਪਰ ਹੈ। ਆਪ ਦਰਸ਼ਨ ਕਰੋ ਸੰਗਤਾਂ ਦੇ। ਆਪ ਦਰਸ਼ਨ ਕਰੋ ਸੰਗਤਾਂ ਦੇ।
वो ये चीजें नहीं है ना। ਮੰਨੇ ਰੱਖ ਦਿੱਤੀਆਂ ਨੇ ਤੇ ਥੱਲੇ ਮਜੇ ਨਾਲ।
ਆਪ ਦਰਸ਼ਨ ਕਰੋ ਸੰਗਤਾਂ ਦੇ। ਆਪ ਦਰਸ਼ਨ ਕਰੋ ਸੰਗਤਾਂ ਦੇ। ਸਾਹਮਣੇ ਗੁਰਦੁਆਰਾ ਹੈ, ਆਪ ਦਰਸ਼ਨ ਕਰ ਸਕਦੇ ਹੋ ਗੁਰਦੁਆਰੇ ਦੇ। ਬਹੁਤ ਹੀ ਪਵਿੱਤਰ ਜਗ੍ਹਾ ਹੈ। ਆਪ ਵੀ ਕਦੇ ਆਓ ਤੇ ਦਰਸ਼ਨ ਕਰੋ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ, ਦਾਤਾ ਬੰਦੀ ਛੋੜ ਗੁਰਦੁਆਰਾ ਹੈ, ਦਾਤਾ ਬੰਦੀ ਛੋੜ, ਜੋ ਕਿ ਗਵਾਲੀਅਰ ਦਾ ਕਿਲ੍ਹਾ, ਜਿੱਥੋਂ ਕਿ ਛੇਵੇਂ ਪਾਤਸ਼ਾਹ ਜੀ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀਗਾ। ਇਹ ਉਹ ਗੁਰਦੁਆਰਾ ਹੈ, ਬੰਦੀ ਛੋੜ ਗੁਰਦੁਆਰਾ ਹੈ, ਜੋ ਕਿ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਆਪ ਸਭ ਜਾਣਦੇ ਹੋ, ਦੀਵਾਲੀ ਵਾਲੇ ਦਿਨ ਦੀਵਾਲੀ ਵਾਲੇ ਦਿਨ ਰਿਹਾ ਕਰਵਾਏ ਸੀ, ਜੋ ਕਿ ਦੀਵਾਲੀ ਵੀ ਮਨਾਈ ਜਾਂਦੀ ਹੈ, ਜੋ ਕਿ ਦੀਵਾਲੀ ਵੀ ਮਨਾਈ ਜਾਂਦੀ ਹੈ। ਆਪ ਦਰਸ਼ਨ ਕਰੋ। ਸਕੂਲ ਵਾਲੇ ਬੱਚੇ ਹੀ ਬਹੁਤ ਆਉਂਦੇ ਹਨ। ਆਪ ਦਰਸ਼ਨ ਕਰ ਸਕਦੇ ਹੋ।
ਦਿਨ ਮੈਂ ਨਾ।
ਬਹੁਤ ਹੀ ਪਵਿੱਤਰ ਜਗ੍ਹਾ ਹੈ। ਆਪ ਦਰਸ਼ਨ ਕਰ ਸਕਦੇ ਹੋ। ਸਾਹਮਣੇ ਪਾਰਕ ਬਣਿਆ ਹੈ। ਪਾਰਕ ਦੇ ਵਿੱਚ ਗੱਡੀਆਂ ਲੱਗ ਜਾਂਦੀਆਂ ਹਨ।
बोलने वाली थी मैंने।
ਰਹਿਣ ਵਾਸਤੇ ਕਮਰੇ ਮਿਲ ਜਾਂਦੇ ਹਨ। ਬਹੁਤ ਹੀ ਕਮਰੇ ਬਣੇ ਹਨ। ਗੁਰੂ ਦੀ ਬਹੁਤ ਹੀ ਕਿਰਪਾ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਸਾਹਮਣੇ ਗੁਰਦੁਆਰਾ ਹੈ। ਆਪ ਦਰਸ਼ਨ ਕਰੋ। ਇਹ ਸਾਹਮਣੇ ਗੁਰਦੁਆਰਾ ਹੈ। ਆਪ ਦਰਸ਼ਨ ਕਰ ਸਕਦੇ ਹੋ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।